ਪਿਆਰੇ ਸਰੋਤਿਓ, ਮੈਂ Dr Malkeet Singh ਪੱਟੀ ਅੱਜ ਤੁਹਾਡੇ ਨਾਲ ਗੱਲ ਕਰਾਂਗਾ ਪਿੰਕ ਆਈ ਸਿੰਡਰੋਮ ਕਿ ਅੱਖਾਂ ਦਾ ਲਾਲ ਹੋ ਜਾਣਾ, ਜਾਂ ਜਿਨ੍ਹਾਂ ਨੂੰ ਅਸੀਂ ਕਈ ਵਾਰੀ ਆਮ ਭਾਸ਼ਾ ਦੇ ਵਿੱਚ ਅੱਖਾਂ ਆ ਜਾਣੀਆਂ ਜਾਂ ਅੱਖਾਂ ਖਰਾਬ ਹੋ ਜਾਣੀਆਂ ਕਹਿ ਦਿੰਦੇ ਹਾਂ, ਕੰਜਕਟੀਵਾਈਟਸ ਜਾਂ ਗੁਲਾਬੀ ਅੱਖ। ਇਹ ਕੰਜਕਟਾਈਵਾ ਦੀ ਜਿਹੜੀ ਸੋਜਿਸ਼ ਹੈ, ਉਹਦਾ ਕਰਕੇ ਹੁੰਦਾ। ਇਹਦੇ ਵਿੱਚ ਕੀ ਹੁੰਦਾ ਕਿ ਸਾਡੀ ਅੱਖ ਦੇ ਵਿੱਚ ਜਿਹੜੀ ਇੱਕ ਸਾਫ਼ ਝਿੱਲੀ, ਜਿਹੜੀ ਪਰਤ ਹੁੰਦੀ ਹੈ ਨਾ, ਜੋ ਸਾਡੀਆਂ ਅੱਖਾਂ ਦੇ ਕੁਝ ਹਿੱਸਿਆਂ ਜਾਂ ਸਾਡੀਆਂ ਜਿਹੜੀਆਂ ਅੱਖਾਂ ਦੀਆਂ ਪਲਕਾਂ ਦੇ ਅੰਦਰਲੇ ਹਿੱਸੇ ਨੂੰ ਜਿਹੜੀ ਕਵਰ ਕਰਕੇ ਰੱਖਦੀ ਹੈ, ਉਹਦੀ ਸੋਜਿਸ਼ ਹੈ, ਚਾਹੇ ਉਹ ਬੈਕਟੀਰੀਆ ਦੇ ਕਾਰਨ, ਐਲਰਜੀ ਦੇ ਕਾਰਨ, ਵਾਇਰਲ ਦੇ ਕਾਰਨ, ਕਿਉਂਕਿ ਇਹਦੇ ਕਾਰਨ ਜਿਹੜੇ ਨੇ ਇੱਕ ਤੋਂ ਜ਼ਿਆਦਾ ਹੁੰਦੇ ਨੇ। ਤੇ ਆਮ ਕਾਰਨਾਂ ਦੀ ਆਪਾਂ ਇੱਥੇ ਗੱਲ ਥੋੜ੍ਹੀ ਜਿਹੀ ਜਾਣ ਪਛਾਣ ਦੀ ਗੱਲ ਕਰਦੇ ਹਾਂ। ਹੁਣ ਗੁਲਾਬੀ ਅੱਖ ਜਿਹੜੀ ਸਿੰਡਰੋਮ ਆ, ਕੰਜਕਟਿਵਾ ਆ ਜਾਂ ਕੰਜਕਟੀਵਾਈਟਸ ਬੋਲ ਦਿੰਦੇ ਹਾਂ ਇਹਨੂੰ ਅਸੀਂ, ਕੰਜਕਟਾਈਵਾ ਦੀ ਜਿਹੜੀ ਸੋਜਿਸ਼ ਆ, ਇਹ ਥੋੜ੍ਹੇ ਸਮੇਂ ਲਈ ਹੁੰਦੀ ਹੈ, ਯਾਨੀ ਕਿ ਕੋਈ ਤਿੰਨ ਚਾਰ ਹਫ਼ਤੇ ਜ਼ਿਆਦਾ ਤੋਂ ਜ਼ਿਆਦਾ ਇਹਦੇ ਵਿੱਚ ਜਿਹੜੀ ਹੈ ਠੀਕ ਹੁੰਦੀ ਹੈ। ਜਦੋਂ ਪੁਰਾਣੀ ਹੋ ਜਾਂਦੀ ਹੈ, ਉਹ ਕਈ ਵਾਰੀ ਫਿਰ ਜ਼ਿਆਦਾ ਲੌਂਗ ਵੀ ਚੱਲਦੀ ਹੈ, ਅਗਰ ਉਹਦੇ ਜਿਵੇਂ ਐਲਰਜੀ ਵਗੈਰਾ ਨੂੰ ਪ੍ਰੋਪਰ ਟਰੀਟ ਨਾ ਕੀਤਾ ਜਾਵੇ ਜਾਂ ਕਾਰਨ ਦਾ ਪਤਾ ਲਗਾ ਕੇ ਪ੍ਰੀਵੈਂਟ ਨਾ ਕੀਤਾ ਜਾਵੇ। ਤੇ ਲਗਭਗ ਪੰਦਰਾਂ ਤੋਂ ਚਾਲੀ ਪਰਸੈਂਟ ਲੋਕਾਂ ਨੂੰ ਮੌਸਮੀ ਐਲਰਜੀ ਦੇ ਕਾਰਨ ਜਿਹੜੀ ਕੰਜਕਟੀਵਾਈਟਸ ਦੇ ਕਾਰਨ ਬਣਦੀ ਹੈ, ਉਹਦਾ ਕਾਰਨ ਹੋ ਜਾਂਦੀ ਹੈ। ਇਹਦੀਆਂ ਕਈ ਤਰ੍ਹਾਂ ਦੀਆਂ ਕਿਸਮਾਂ ਹੁੰਦੀਆਂ, ਅਲੱਗ-ਅਲੱਗ ਤਰ੍ਹਾਂ ਦੀਆਂ, ਜਿਵੇਂ ਮੌਸਮ ਦੀ ਤਬਦੀਲੀ ਜਾਂ ਜਦੋਂ ਵਾਇਰਲ ਦਾ ਜ਼ਿਆਦਾ ਜ਼ੋਰ ਹੁੰਦਾ, ਜਾਂ ਕਈਆਂ ਲੋਕਾਂ ਨੂੰ ਜਦੋਂ ਆਮ ਕਾਮਨ ਕੋਲਡ ਜਾਂ ਕੋਈ ਜ਼ੁਕਾਮ ਲੱਗਦਾ, ਤਾਂ ਉਹਦੇ ਨਾਲ ਵੀ ਇਹ ਜਿਹੜੀ ਨਾਲ ਅੱਖਾਂ ਦੀ ਸੋਜਿਸ਼ ਪੈ ਕੇ ਅੱਖਾਂ ਲਾਲ ਹੋ ਜਾਂਦੀਆਂ ਨੇ। ਗੁਲਾਬੀ ਅੱਖ ਜਿਹੜੀ ਆ ਜਾਂ ਪਿੰਕ ਆਈ ਸਿੰਡਰੋਮ ਜਿਹੜਾ ਵਾ, ਇਹ ਸਾਡੀਆਂ ਅੱਖਾਂ ਦੇ ਸਕਲੇਰਾ ਨੂੰ ਨੂੰ ਚਿੱਟੇ ਦੀ ਬਜਾਏ ਜਿਹੜੇ ਸਾਨੂੰ ਵਾਈਟ ਚੀਜ਼ ਨਜ਼ਰ ਆਉਂਦੀ ਨਾ ਆਪਣੀ ਅੱਖਾਂ ਦੇ ਵਿੱਚ ਚਿੱਟੇ ਰੰਗ ਦੀ, ਉਹਨੂੰ ਗੁਲਾਬੀ ਕਰ ਦਿੰਦਾ, ਕਿਉਂਕਿ ਜਿਹੜੀਆਂ ਸਾਡੀਆਂ ਪਲਕਾਂ ਨੇ ਉਹ ਫੁੱਲ ਜਾਂਦੀਆਂ ਨੇ, ਸੋਜਿਸ਼ ਪੈ ਜਾਂਦੀ ਉੱਥੇ, ਤਾਂ ਤੁਹਾਡੀ ਜਿਹੜੀ ਇਨਫੈਕਟ ਹੋਈ ਅੱਖ ਆ ਉਹਦੇ ਵਿੱਚੋਂ ਪਾਣੀ ਵਗਣਾ ਸ਼ੁਰੂ ਹੋ ਜਾਂਦਾ, ਤਾਂ ਹੋਰ ਵੀ ਇਹਦੇ ਸਿੰਪਟਮ ਆ ਜਾਂਦੇ ਨੇ। ਇਹਦੇ ਲੱਛਣਾਂ ਦੀ ਅਗਰ ਆਪਾਂ ਗੱਲ ਕਰੀਏ ਤਾਂ ਆਮ ਲੱਛਣ ਜਿਹੜੇ ਇਹਦੇ ਹੁੰਦੇ ਨੇ, ਜਿਵੇਂ ਅੱਖ ਦੇ ਚਿੱਟੇ ਹਿੱਸੇ ਦਾ ਜਿਹੜਾ ਸਕਲੇਰਾ ਵਾ ਉਹਦੀ ਉੱਪਰ ਲਾਲੀ ਆ ਜਾਂਦੀ ਹੈ, ਅੱਖਾਂ ਲਾਲ ਹੋ ਜਾਂਦੀਆਂ। ਜੇ ਦੋਨਾਂ ਅੱਖਾਂ ਦੇ ਉੱਪਰ ਇਫੈਕਟ ਹੈ ਤਾਂ ਦੋਨੋਂ ਹੋ ਜਾਂਦੀਆਂ, ਜੇ ਇੱਕ ਦੇ ਉੱਪਰ ਹੈ ਤਾਂ ਇੱਕ ਹੋ ਜਾਂਦੀ ਹੈ। ਅੱਖਾਂ ਦੇ ਵਿੱਚੋਂ ਪਾਣੀ ਵਗਣਾ, ਜੋ ਕਿ ਆਮ ਅੱਥਰੂ ਜਿਹੜੇ ਸਾਡੇ ਵਗਦੇ ਨੇ ਉਹਨਾਂ ਨਾਲੋਂ ਇਹ ਪਾਣੀ ਸੰਘਣਾ ਹੁੰਦਾ ਥੋੜ੍ਹਾ।
ਇਹਨਾਂ ਦਾ ਰੰਗ ਪੀਲਾ, ਹਰਾ, ਚਿੱਟਾ ਵੀ ਹੋ ਸਕਦਾ, ਅਗਰ ਵਾਇਰਸ ਵਗੈਰਾ 'ਤੇ, ਬੈਕਟੀਰੀਆ 'ਤੇ ਡਿਪੈਂਡ ਕਰਦਾ। ਜਾਂ ਤੁਹਾਡੀਆਂ ਪਲਕਾਂ ਦੇ ਉੱਪਰ ਕਈ ਵਾਰੀ ਛਾਲੇ ਵੀ ਬਣ ਜਾਂਦੇ ਆ, ਐਬਸੈਸ ਵੀ ਬਣ ਜਾਂਦੇ ਆ। ਤੁਹਾਨੂੰ ਬਾਹਰ ਦੀ ਕੋਈ ਮਹਿਸੂਸ ਹੋਏਗਾ ਕਿ ਜਿਵੇਂ ਤੁਹਾਡੀ ਅੱਖ ਦੇ ਵਿੱਚ ਕੁਝ ਪਿਆ ਹੁੰਦਾ ਜਾਂ ਕੁਝ ਫੋਰਨ ਬੋਡੀ ਜਿਵੇਂ ਅੱਖ ਦੇ ਅੰਦਰ ਹੈਗੀ। ਅੱਖਾਂ ਜਿਹੜੀਆਂ ਨੇ, ਐਪੀਫੋਰਾਜ਼ ਆ ਜਾਂਦਾ ਇਹਦੇ ਵਿੱਚ, ਉਹ ਪਾਣੀ ਵਾਲੀਆਂ ਵੀ ਹੋ ਸਕਦੀਆਂ ਅਤੇ ਕਈ ਵਾਰੀ ਡਰਾਈ ਵੀ ਹੋ ਸਕਦੀਆਂ। ਜਾਂ ਪਰਸਨ ਫੀਲ ਕਰਦਾ ਕਿ ਅੱਖਾਂ ਦੇ ਵਿੱਚ ਕੁਝ ਫਸ ਗਿਆ ਹੋਇਆ, ਜਾਂ ਅੱਖਾਂ ਦੇ ਵਿੱਚ ਜਲਨ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਹੈ, ਖਾਰਸ਼ ਹੁੰਦੀ ਹੈ। ਨਜ਼ਰ ਜਿਹੜੀ ਹੈ ਉਹ ਵੀ ਧੁੰਦਲੀ ਪੈ ਜਾਂਦੀ ਕੁਝ ਸਮੇਂ ਵਾਸਤੇ। ਰੋਸ਼ਨੀ ਜਿਹੜੀ ਹੈ ਨਾ, ਉਹਦੇ ਪ੍ਰਤੀ ਵੀ ਸੰਵੇਦਨਸ਼ੀਲਤਾ ਜਿਹੜੀ ਬਹੁਤ ਜ਼ਿਆਦਾ ਆ ਜਾਂਦੀ ਹੈ, ਫੋਟੋਫੋਬੀਆ, ਕਿ ਉਹ ਪਰਸਨ ਰੋਸ਼ਨੀ ਵਾਲੇ ਬੰਨੇ ਨਹੀਂ ਦੇਖ ਸਕਦਾ। ਇਵਨ ਕਿ ਚਮਕਦੀ ਹੋਈ ਲਾਈਟ ਜਾਂ ਬਾਹਰ ਸੂਰਜ ਦੀ ਰੋਸ਼ਨੀ ਕਿ ਵੇਖਣ ਦੇ ਨਾਲ ਇਰੀਟੇਸ਼ਨ ਜ਼ਿਆਦਾ ਹੁੰਦੀ ਹੈ। ਅੱਖਾਂ ਦੇ ਵਿੱਚ ਦਰਦ ਹੋਣੀ, ਬੇਆਰਾਮੀ ਮਹਿਸੂਸ ਕਰਨੀ ਜਾਂ ਪਲਕਾਂ ਦਾ ਸੁੱਜ ਜਾਣਾ, ਬਲੈਫਰਾਈਟਸ ਬੋਲ ਦਿੰਦੇ ਹਨ, ਇਹ ਵੀ ਇਹਦੇ ਵਿੱਚ ਹੋ ਜਾਂਦਾ। ਇਹਦੇ ਕਾਰਨ ਕਈ ਹੁੰਦੇ ਨੇ, ਜਿਵੇਂ ਛੂਤ ਦੇ ਕੁਝ ਰੋਗ ਹੁੰਦੇ ਨੇ ਵਾਇਰਲ ਜਿਹੜੇ ਨੇ। ਛੂਤਕਾਰੀ ਦਾ ਅਰਥ ਹੈ ਕਿ ਉਹ ਬਿਮਾਰੀ ਜਿਸ ਨਾਲ ਗੁਲਾਬੀ ਅੱਖ ਹੁੰਦੀ, ਉਹ ਛੂਤ ਵਾਲੀ ਹੁੰਦੀ, ਜਿਵੇਂ ਕਿ ਅਣਪ੍ਰਭਾਵਿਤ ਅੱਖਾਂ ਦੇ ਹੋਰ ਲੋਕਾਂ ਦੇ ਵਿੱਚ ਫੈਲੀ ਹੁੰਦੀ ਹੈ ਅਤੇ ਇੱਕ ਦੂਜੇ ਤੋਂ ਪਰਸਨ ਟੂ ਪਰਸਨ ਅੱਗੇ ਉਹ ਹੋ ਜਾਂਦੀ ਹੈ, ਜਿਹੜੇ ਕਿ ਤੁਸੀਂ ਜਦੋਂ ਕਿਸੇ ਨਾਲ ਰੁਮਾਲ ਸ਼ੇਅਰ ਕਰਦੇ ਹੋ ਜਾਂ ਇੱਕ ਦੂਜੇ ਦਾ ਹੱਥ ਜਾਂ ਡਰੋਪਸ ਯੂਜ਼ ਕਰ ਲੈਂਦੇ ਹੋ, ਜਾਂ ਕਿਸੇ ਦੀ ਅੱਖਾਂ ਦੇ ਵਿੱਚੋਂ ਨਿਕਲ ਕੇ ਜਿਹੜੇ ਉਹ ਜਵਾਂ ਹੁੰਦੇ ਨੇ ਵਾਇਰਸ ਵਗੈਰਾ, ਉਹ ਡਰੋਪਲੇਟ ਇਨਫੈਕਸ਼ਨ ਦੇ ਰਾਹੀਂ ਟੱਚ ਕਰਨ ਦੇ ਨਾਲ, ਕਿਸੇ ਵੀ ਵਸਤੂ ਨੂੰ ਛੂਹਣ ਦੇ ਨਾਲ, ਦੂਜੇ ਪਰਸਨ ਦੀਆਂ ਕੋਈ ਟਾਵਲ ਸ਼ੇਅਰ ਕਰਨ ਦੇ ਨਾਲ ਜਾਂ ਯੂਟੈਂਸਿਲ ਸ਼ੇਅਰ ਕਰਨ ਦੇ ਨਾਲ ਉਹ ਇੱਕ ਦੂਜੇ ਦੇ ਵਿੱਚ ਚਲੇ ਜਾਂਦੇ ਨੇ। ਕੋਈ ਛੂਤ ਦੇ ਕਾਰਨ ਜ਼ਿਆਦਾਤਰ ਇਹ ਹੋ ਜਾਂਦੀਆਂ ਨੇ। ਬੈਕਟੀਰੀਆ ਵੀ ਹੋ ਜਾਂਦੇ ਨੇ, ਫੰਗਸ ਵੀ ਹੁੰਦੇ ਨੇ, ਪਰਜੀਵੀ ਵੀ ਹੁੰਦੇ ਨੇ। ਇਹ ਜ਼ਿਆਦਾਤਰ ਇਹਨਾਂ ਦੇ ਕਾਰਨ ਬਣਦੇ ਨੇ। ਹੁਣ ਵਾਇਰਲ ਦੇ ਤੌਰ 'ਤੇ ਅਗਰ ਚੱਲੀਏ ਤਾਂ ਇਹਦੇ ਵਿੱਚ ਜਿਵੇਂ ਅਡੀਨੋ ਵਾਇਰਸ ਆ ਜਾਂਦਾ ਜਾਂ ਕੋਈ ਖਸਰਾ ਵਗੈਰਾ ਅਗਰ ਜਿਵੇਂ ਬੱਚਿਆਂ ਨੂੰ ਨਿਕਲਿਆ ਹੁੰਦਾ, ਉਹਦਾ ਕਾਰਨ ਵੀ ਆ ਜਾਂਦਾ, ਜਾਂ ਅੱਖਾਂ ਦੇ ਹਰਪੀਸ ਵਾਇਰਸ ਜਿਹੜੇ ਹੁੰਦੇ ਨੇ ਉਹ ਵੀ ਆ ਜਾਂਦੇ ਨੇ। ਮੋਲਸਕਸ ਕੰਜਟੀਵਸ ਆ ਜਾਂਦੀ ਜੇ ਨਾਲ ਲੈਂਦੇ ਆ ਜਾਂਦੀ ਹੈ, ਐਂਟਰੋ ਵਾਇਰਸ ਆ ਜਾਂਦਾ, ਕੋਕਸੋ ਸੱਕੀ ਵਾਇਰਸ ਆ ਜਾਂਦਾ ਇਹਦੇ ਵਿੱਚ ਨਾਲ, ਜਾਂ ਹੋਰ ਕੋਈ ਜਿਵੇਂ ਮਾਊਥ ਐਂਡ ਫੂਡ ਡਿਸੀਜ਼ ਹੁੰਦੀਆਂ ਨੇ, ਮੂੰਹ ਖੁਰ ਦੀ ਬਿਮਾਰੀ ਜਿਹਨੂੰ ਅਸੀਂ ਕਹਿ ਦਿੰਦੇ, ਜਦੋਂ ਕਿਤੇ ਉਹ ਕਿਸੇ ਵਿਅਕਤੀ ਦੇ ਵਿੱਚ ਹੁੰਦੀ ਹੈ ਤਾਂ ਉਹਦੇ ਨਾਲ ਵੀ, ਜਾਂ ਕੋਈ ਸਾਰਸ ਕੋਵਿਡ ਟੂ ਵਾਇਰਸ ਜਿਹੜਾ ਉਹਦੇ ਨਾਲ ਵੀ ਹੋ ਜਾਂਦੀ ਹੈ। ਅਗਰ ਬੈਕਟੀਰੀਆ ਦੀ ਗੱਲ ਕਰੀਏ ਤਾਂ ਸਟੈਫੈਲੋਕੋਕਸ ਬੈਕਟੀਰੀਆ, ਸਟ੍ਰੈਪਟੋਕੋਕਸ ਬੈਕਟੀਰੀਆ ਆ ਜਾਂਦੇ ਨੇ, ਹੈਮੋਫਿਲਸ ਇਨਫਲੂਐਂਜ਼ਾ ਆ ਜਾਂਦਾ, ਜਾਂ ਕੁਝ ਹੋਰ ਲਾਗ ਜਿਵੇਂ ਸੈਕਸੁਅਲੀ ਟਰਾਂਸਮਿਟਡ ਡਿਸੀਜ਼ ਹੁੰਦੀਆਂ ਨੇ, ਕਲੈਮੀਡੀਆ ਵਗੈਰਾ, ਸਿਫਲਸ ਜਾਂ ਹੋਰ ਸੋਜਿਸ਼ ਇੱਦਾਂ ਦੀਆਂ ਜਿਹੜੀਆਂ ਆ ਜਾਂਦੀਆਂ ਨੇ, ਜੋ ਕਿ ਮਾਂ ਦੇ ਜਦੋਂ ਜਨਮ ਹੁੰਦਾ ਬੱਚੇ ਦਾ ਤਾਂ ਉਹ ਉਦੋਂ ਮਾਂ ਕੋਲੋਂ ਉਹ ਗ੍ਰਹਿਣ ਕਰ ਜਾਂਦਾ, ਕਿਉਂਕਿ ਜਨਮ ਦੌਰਾਨ ਉਹ ਬੱਚੇ ਦੇ ਵਿੱਚ ਮਿਲ ਜਾਂਦੇ, ਕਿਉਂਕਿ ਨਵ ਜੰਮੇ ਬੱਚੇ ਦੇ ਵਿੱਚ ਜਿਹੜੇ ਕੰਜਕਟਾਈਵਸ ਦੇ ਮੇਨ ਇਹ ਕਾਰਨ ਹੁੰਦੇ ਨੇ, ਕਿਉਂਕਿ ਉਹ ਸੈਕਸੁਅਲੀ ਟਰਾਂਸਮਿਟਡ ਡਿਸੀਜ਼ ਜਦੋਂ ਖਾਸ ਕਰਕੇ ਡਿਲੀਵਰੀ ਹੁੰਦੀ ਆ ਨੋਰਮਲ ਜਾਂ ਵਜਾਈਨਲ ਡਿਲੀਵਰੀ ਅਸੀਂ ਕਹਿ ਦਿੰਦੇ ਹਾਂ, ਉਹਦਾ ਕਰਕੇ ਵੀ ਉਹ ਕੰਜਕਟੀਵਾਈਟਸ ਦੇ ਕਾਰਨ ਬਣ ਜਾਂਦੇ ਨੇ। ਹੁਣ ਗੈਰ ਛੂਤਕਾਰੀ ਦੀ ਅਗਰ ਗੱਲ ਕਰੀਏ ਤਾਂ ਅਲਰਜੀ, ਜਿਵੇਂ ਉੱਲੀ ਜਾਂ ਪਰਾਗ ਵਗੈਰਾ ਪੈ ਜਾਂਦੇ ਨੇ ਜਾਂ ਹੋਰ ਪਦਾਰਥ ਜਿਨ੍ਹਾਂ ਦੇ ਵਿੱਚ ਅਲਰਜੀ ਦਾ ਕਾਰਨ ਬਣ ਸਕਦੇ ਨੇ, ਜਿਹੜੇ ਵੀ ਜਿਵੇਂ ਫੁੱਲਾਂ ਨੂੰ ਜਦੋਂ ਬੂਰ ਪੈਂਦਾ, ਫਸਲਾਂ ਝੜਦੀਆਂ ਨੇ, ਜਾਂ ਹੋਰ ਕੋਈ ਜਲਣਸ਼ੀਲ ਜਾਂ ਜ਼ਹਿਰੀਲੇ ਪਦਾਰਥ ਜਿਵੇਂ ਸ਼ੈਂਪੂ ਜਾਂ ਕੋਈ ਸ਼ਿੰਗਾਰ ਦੀ ਸਮੱਗਰੀ ਜਿਵੇਂ ਅਲਰਜੀ ਕਿਸੇ ਨੂੰ ਕਰ ਜਾਂਦੀ ਹੈ, ਜਾਂ ਕੋਈ ਕੰਟੈਕਟ ਲੈਂਸ ਵਗੈਰਾ ਹੁੰਦੇ, ਗੰਦਗੀ, ਧੂੰਆਂ ਜਾਂ ਕੋਈ ਹੋਰ ਮਤਲਬ ਪੂਲ ਕਲੋਰੀਨਸ ਵੀ ਜਿਹੜੀ ਇਹਦਾ ਕਾਰਨ ਬਣ ਜਾਂਦੀ ਹੈ। ਕਈ ਤਰ੍ਹਾਂ ਦੀਆਂ ਕੁਝ ਦਵਾਈਆਂ ਵੀ ਹੁੰਦੀਆਂ ਨੇ ਜਾਂ ਕੋਈ ਸਪਰੇਅ ਵਾਲੀਆਂ ਚੀਜ਼ਾਂ ਵੀ ਹੁੰਦੀਆਂ ਨੇ, ਜਾਂ ਕੋਈ ਓਪਨ ਐਂਗਲਸ ਗਲੋਕੋਮਾ ਦਾ ਇਲਾਜ ਕਰਨ ਵਾਲੀਆਂ ਕੁਝ ਦਵਾਈਆਂ ਜਿਹੜੀਆਂ ਹੁੰਦੀਆਂ ਨੇ, ਉਹ ਉਹ ਵੀ ਕਈ ਵਾਰੀ ਅਲਰਜੀ ਦਾ ਕਾਰਨ ਬਣ ਜਾਂਦੀਆਂ ਨੇ। ਜਾਂ ਅੱਖਾਂ ਦੇ ਵਿੱਚ ਕੋਈ ਸੱਟ ਅਗਰ ਲੱਗੀ ਹੈ ਉਹ ਵੀ ਹੁੰਦੀ, ਲੇਕਿਨ ਉਹ ਫਿਰ ਡਾਕਟਰ ਆਇਡੈਂਟੀਫਾਈ ਕਰ ਲੈਂਦੇ ਨੇ ਕਿ ਇਹ ਸੱਟ ਦਾ ਕਰਕੇ ਹੋਇਆ, ਜਾਂ ਇਮਿਊਨਿਟੀ ਦੇ ਵਿੱਚ ਕੋਈ ਵਿਕਾਰ ਹੈ ਜਾਂ ਕੋਈ ਟਿਊਮਰ ਵਗੈਰਾ ਹੋਈ ਹੈ, ਉਹ ਡਾਕਟਰ ਲੋਕ ਫਿਰ ਆਇਡੈਂਟੀਫਾਈ ਕਰ ਲੈਂਦੇ ਨੇ ਕਿ ਇਹ ਕਿਸ ਤਰ੍ਹਾਂ ਦੇ ਹੈਗੇ ਨੇ। ਇਹ ਕਿੰਨਾ ਲੋਕਾਂ ਨੂੰ ਹੋਣ ਦੇ ਜ਼ਿਆਦਾ ਚਾਂਸਸ ਹੁੰਦੇ ਨੇ ਕਿ ਬਹੁਤ ਸਾਰੇ ਇਹਦੇ ਸੰਭਾਵੀ ਜਿਹੜੇ ਕਾਰਨ ਬਣ ਜਾਂਦੇ ਨੇ, ਜਿਵੇਂ ਅਗਰ ਹੱਥਾਂ ਦੀ ਸਫਾਈ ਪ੍ਰੋਪਰ ਨਹੀਂ ਹੁੰਦੀ, ਮਗਰ ਅਗਰ ਤੁਹਾਡੇ ਤੁਸੀਂ ਹੱਥਾਂ ਨੂੰ ਉਹੀ ਹੱਥ ਜਿਹੜੇ ਤੁਹਾਡੇ ਚਿਹਰੇ 'ਤੇ ਲਗਾਉਂਦੇ ਹੋ, ਤੁਸੀਂ ਆਪਣੇ ਹੱਥਾਂ ਨੂੰ ਅਗਰ ਤੁਸੀਂ ਨਹੀਂ ਧੋਂਦੇ ਜਾਂ ਸੈਨੀਟਾਈਜ਼ ਨਹੀਂ ਕਰਦੇ, ਤਾਂ ਉਹਦੇ ਨਾਲ ਵੀ ਇਹ ਬਣ ਜਾਂਦੇ ਨੇ। ਮਤਲਬ ਤੁਸੀਂ ਅੱਖਾਂ ਨੂੰ ਹੱਥ ਲਾਏ, ਅੱਖਾਂ ਨੂੰ ਹੱਥ ਲਾ ਕੇ ਤੁਸੀਂ ਇੱਕ ਪੈੱਨ ਫੜਿਆ, ਉਹੀ ਪੈੱਨ ਕਿਸੇ ਹੋਰ ਨੇ ਫੜਿਆ, ਉਹ ਹੱਥ ਉਹਨੇ ਦੁਬਾਰੇ ਲਾ ਲਿਆ, ਤਾਂ ਤੁਸੀਂ ਡੋਰ ਹੈਂਡਲਸ ਨੂੰ ਜਾਂ ਪਬਲਿਕ ਟੋਇਲਟ ਨੂੰ ਜੀਵਾਣੂ ਲੱਗ ਜਾਂਦੇ ਨੇ ਇਹਦੇ, ਉਹ ਉੱਥੋਂ ਕੋਈ ਵਿਅਕਤੀ ਉਹਨੂੰ ਟੱਚ ਕਰ ਜਾਂਦਾ ਅਤੇ ਉਹ ਉਹਨੇ ਅੱਖਾਂ ਨੂੰ ਹੱਥ ਲਗਾ ਲੈਂਦਾ, ਜਾਂ ਕੋਈ ਤੁਸੀਂ ਆਪਣੇ ਟਾਵਲ ਵਗੈਰਾ ਜਾਂ ਰੁਮਾਲ ਕਿਸੇ ਨਾਲ ਸ਼ੇਅਰ ਕਰ ਲੈਂਦੇ ਹੋ, ਜਾਂ ਰੁਮਾਲ ਤੁਹਾਡਾ ਉੱਥੇ ਟੱਚ ਕਰ ਜਾਂਦਾ, ਜਾਂ ਨਹਾਉਣ ਵਾਲੇ ਟੱਬ, ਸੋਪ ਵਗੈਰਾ, ਇਹਨਾਂ ਤੋਂ ਵੀ ਇਹ ਕਾਰਨ ਬਣ ਜਾਂਦੇ ਨੇ। ਹੁਣ ਜ਼ਿਆਦਾਤਰ ਇਹ ਅਡਲਟਸ ਦੇ ਵਿੱਚ ਅਤੇ ਬੱਚਿਆਂ ਦੇ ਵਿੱਚ ਆਮ ਹੁੰਦਾ। ਜਿਹੜਾ ਬੈਕਟੀਰੀਅਲ ਕੰਜਕਟੀਵਾਈਟਸ ਹੁੰਦਾ, ਇਹ ਜ਼ਿਆਦਾਤਰ ਚਾਰ ਸਾਲ ਦੀ ਉਮਰ ਤੋਂ ਘੱਟ ਦੇ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਅਤੇ ਵੀਹ ਸਾਲ ਦੀ ਉਮਰ ਦੇ ਲੋਕਾਂ ਦੇ ਵਿੱਚ ਜਾ ਕੇ ਇਹਦਾ ਜੋਖਮ ਥੋੜ੍ਹਾ ਹੋਰ ਵੀ ਜ਼ਿਆਦਾ ਕਈ ਵਾਰੀ ਵੱਧ ਜਾਂਦਾ।
ਹੁਣ ਸਾਲ ਦੇ ਵਿੱਚ ਵੀ ਕਿੰਨਾਂ ਦਿਨਾਂ ਦੇ ਵਿੱਚ ਜ਼ਿਆਦਾ ਹੁੰਦਾ? ਅਲਰਜੀ ਵਾਲੀ ਜਦੋਂ ਬਸੰਤ ਰੁੱਤ ਜਾਂ ਗਰਮੀਆਂ ਦੇ ਵਿੱਚ ਇਹ ਬਹੁਤ ਜ਼ਿਆਦਾ ਆਮ ਹੁੰਦੀ, ਜਿਵੇਂ ਅੱਜ ਕੱਲ੍ਹ ਇਹਨਾਂ ਦਿਨਾਂ ਦੇ ਵਿੱਚ ਅਲਰਜੀਕ ਕੰਜਕਟੀਵਾਈਟਸ ਜਾਂ ਪਿੰਕ ਆਈ ਸਿੰਡਰੋਮ ਜਿਹੜਾ ਉਹ ਬਹੁਤ ਜ਼ਿਆਦਾ ਹੁੰਦਾ, ਜਾਂ ਜ਼ੁਕਾਮ ਜਾਂ ਫਲੂ ਚੱਲਦਾ ਜਦੋਂ, ਜਾਂ ਵਾਇਰਲ ਫੀਵਰ ਵਗੈਰਾ ਚੱਲਦਾ ਜਿਨ੍ਹਾਂ ਦਿਨਾਂ ਦੇ ਵਿੱਚ, ਉਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਫੈਲਦਾ। ਜਾਂ ਮੌਸਮੀ ਅਲਰਜੀ ਜਿਵੇਂ ਐਗਜ਼ੀਮਾ, ਅਟੋਪਿਕ ਡਰਮਾਟਾਈਟਸ ਦੇ ਨਾਲ ਵੀ ਇਹ ਕੰਜਕਟੀਵਾਈਟਸ ਦੀ ਪ੍ਰੋਬਲਮ ਜਿਹੜੀ ਆ ਉਹ ਆ ਜਾਂਦੀ ਹੈ। ਜਾਂ ਅਸੀਂ ਪਰਸਨਲ ਜਿਹੜੀਆਂ ਨਿੱਜੀ ਚੀਜ਼ਾਂ ਕਿਸੇ ਦੇ ਨਾਲ ਜਦੋਂ ਸਾਂਝੀਆਂ ਕਰਦੇ ਹਾਂ, ਸ਼ੇਅਰ ਕਰਦੇ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਟਾਵਲ, ਰੁਮਾਲ ਜਾਂ ਹੋਰ, ਕਿਉਂਕਿ ਛੂਤ ਵਾਲੇ ਰੂਪ ਕੁਝ ਵਸਤੂਆਂ ਖਾਸ ਕਰਕੇ ਅੱਖਾਂ ਨਾਲ ਸੰਬੰਧਿਤ ਜਿਵੇਂ ਕਾਸਮੈਟਿਕਸ, ਕੰਟੈਕਟ ਲੈਂਸ ਡੱਬਿਆਂ 'ਤੇ ਆਸਾਨੀ ਨਾਲ ਫੈਲ ਜਾਂਦੇ ਆ। ਜਾਂ ਛੂਤ ਵਾਲੇ ਕੁਝ ਰੂਪ ਜਿਵੇਂ ਕੱਪੜੇ, ਜਿਵੇਂ ਧੋਣ ਵਾਲੇ ਕੱਪੜੇ, ਤੌਲੀਏ, ਸਿਰਹਾਣੇ, ਇਹਨਾਂ 'ਤੇ ਵੀ ਇਹ ਆਸਾਨੀ ਨਾਲ ਫੈਲ ਜਾਂਦੇ ਆ। ਉੱਥੋਂ ਪਰਸਨ ਟੂ ਪਰਸਨ ਨੂੰ ਅੱਗੇ ਇਹ ਹੋ ਜਾਂਦੇ। ਮਤਲਬ ਤੁਸੀਂ ਕਿਸੇ ਦੇ ਨਾਲ ਸਿਰਹਾਣਾ ਸ਼ੇਅਰ ਕੀਤਾ, ਟਾਵਲ ਸ਼ੇਅਰ ਕੀਤਾ, ਬੈੱਡ ਸ਼ੀਟ ਸ਼ੇਅਰ ਕੀਤੀ ਹੈ, ਤਾਂ ਉਹ ਵੀ ਕਿਸੇ ਪਰਸਨ ਨੂੰ ਅਗਰ ਮੰਨ ਲਓ ਇਹ ਹੋਇਆ ਵਾਇਰਲ, ਤਾਂ ਉੱਥੋਂ ਇਹ ਕਿਸੇ ਤੰਦਰੁਸਤ ਵਿਅਕਤੀ ਨੂੰ ਵੀ ਹੋ ਸਕਦਾ। ਇਹਦੀਆਂ ਫਿਰ ਜਿਹੜੀਆਂ ਕੰਪਲੀਕੇਸ਼ਨਸ ਕਈ ਤਰ੍ਹਾਂ ਦੀਆਂ ਆ ਜਾਂਦੀਆਂ ਨੇ ਕਿ ਜੇ ਅਸੀਂ ਇਹਨਾਂ ਦਾ ਪ੍ਰੋਪਰ ਧਿਆਨ ਨਹੀਂ ਕਰਦੇ ਤਾਂ ਫਿਰ ਇਹਦੀਆਂ ਪੇਚੀਦਗੀਆਂ ਵੀ ਵੱਧ ਜਾਂਦੀਆਂ ਨੇ, ਜਿਵੇਂ ਟਰੈਕੋਮਾ, ਯੂਵਾਈਟਸ ਵਗੈਰਾ ਬਣ ਜਾਂਦਾ, ਜਾਂ ਕੋਰਨੀਅਲ ਸੋਜਿਸ਼ ਬਣ ਜਾਂਦੀ ਹੈ, ਜਾਂ ਕੰਜਕਟਾਈਵਾ ਦੇ ਵਿੱਚ ਜ਼ਿਆਦਾ ਸਵੈਲਿੰਗ ਆ ਜਾਂਦੀ ਹੈ, ਜਾਂ ਕੁਝ ਕੋਰਨੀਆ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ, ਜਾਂ ਕੋਈ ਇਸੇ ਵਾਰ-ਵਾਰ ਮਤਲਬ ਜਿਹੜਾ ਉਹਦੇ ਵਿੱਚ ਕੁਛ ਨਾ ਕੁਛ ਇਹ ਡੈਮੇਜ ਕਰਦੀ ਹੈ। ਇਸ ਕਰਕੇ ਜਦੋਂ ਵੀ ਕਿਸੇ ਨੂੰ ਹੁੰਦਾ, ਇਹਦੀ ਪ੍ਰੀਵੈਂਸ਼ਨ ਦਾ ਜ਼ਰੂਰ ਧਿਆਨ ਰੱਖਿਆ ਜਾਵੇ, ਡਾਕਟਰ ਦੀਆਂ ਹਦਾਇਤਾਂ ਦਾ ਪਾਲਣ ਕੀਤਾ ਜਾਵੇ ਅਤੇ ਟਾਈਮ ਨਾਲ ਤੁਸੀਂ ਕੋਸ਼ਿਸ਼ ਕਰੋ ਕਿ ਜਨਰਲ ਫਿਜ਼ੀਸ਼ੀਅਨ ਨੂੰ ਆਪਣੇ ਡਾਕਟਰ ਕੋਲ ਜਾਂ ਅੱਖਾਂ ਵਾਲੇ ਡਾਕਟਰਾਂ ਨੂੰ ਦਿਖਾਲ ਕੇ ਇਹਨਾਂ ਦਾ ਟਾਈਮ ਨਾਲ ਇਲਾਜ ਕਰਾਇਆ ਜਾਵੇ, ਕਿਉਂਕਿ ਜਿਵੇਂ ਜਿਵੇਂ ਫਿਰ ਇਹ ਪੁਰਾਣਾ ਹੁੰਦਾ ਜਾਏਗਾ, ਵਾਰ-ਵਾਰ ਹੋਏਗਾ ਅਤੇ ਅੱਖਾਂ ਦੇ ਉੱਪਰ ਇਹ ਹੋਰ ਵੀ ਜ਼ਿਆਦਾ ਬੁਰਾ ਅਸਰ ਪਾਉਂਦਾ। ਵੈਸੇ ਇਹਦੇ ਵਿੱਚ ਟੈਸਟ ਵਗੈਰਾ ਕਰਾਉਣ ਦੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਮਾਹਰ ਡਾਕਟਰ ਜਿਹੜੇ ਹੁੰਦੇ ਨੇ ਉਹ ਦੇਖ ਕੇ ਅੰਦਾਜ਼ਾ ਲਗਾ ਲੈਂਦੇ ਨੇ ਕਿ ਐਲਰਜੀ ਦੇ ਕਾਰਨ ਆ, ਵਾਇਰਲ ਆ, ਬੈਕਟੀਰੀਆ ਜਾਂ ਕੀ ਹੈ। ਐਨੀ ਸਿਚੁਏਸ਼ਨ ਕੋਈ ਸੈਕਸੁਅਲੀ ਟਰਾਂਸਮਿਟਡ ਡਿਸੀਜ਼ ਨਾਲ ਸੰਬੰਧਿਤ ਜਾਂ ਕੋਈ ਇੰਜਰੀਜ਼ ਹੁੰਦੀ ਹੈ ਅਤੇ ਵੈਰੀ ਰੇਅਰ ਹੁੰਦੀ ਹੈ ਕਿ ਇਹਦੇ ਵਿੱਚ ਕੋਈ ਬਲੱਡ ਟੈਸਟ ਜਾਂ ਕੋਈ ਸਵੈਬ ਟੈਸਟ ਕਰਨਾ ਪਵੇ ਜਾਂ ਕੋਈ ਐਕਸਰੇ ਵਗੈਰਾ ਲੈਣੇ ਪੈਣ। ਇਸ ਕਰਕੇ ਡਾਕਟਰ ਲੋਕ ਇਹਦਾ ਇਲਾਜ ਬੜੇ ਸੌਖੇ ਤਰੀਕੇ ਦੇ ਨਾਲ ਜ਼ਿਆਦਾਤਰ ਆਈ ਡਰੋਪਸ ਦੇ ਨਾਲ ਹੀ ਠੀਕ ਹੋ ਜਾਂਦੇ ਨੇ। ਲੋੜ ਤੋਂ ਜ਼ਿਆਦੀਆਂ ਕੋਈ ਬਹੁਤੀਆਂ ਦਵਾਈਆਂ ਵੀ ਖਾਣ ਦੀ ਜ਼ਰੂਰਤ ਨਹੀਂ ਹੁੰਦੀ, ਜਿਹੜੀਆਂ ਆਪਣੇ ਆਪ ਅਸੀਂ ਕਈ ਵਾਰੀ ਲੈ ਕੇ ਖਾ ਲੈਂਦੇ ਹਾਂ, ਕਿਉਂਕਿ ਉਹ ਕਾਫੀ ਹੱਦ ਤੱਕ ਕਰਦੀਆਂ ਨੇ, ਕਿਉਂਕਿ ਇਹਦੇ ਵਿੱਚ ਕਈ ਵਾਰੀ ਫੰਗਲ ਜਾਂ ਕੋਈ ਪਰਜੀਵੀ ਦੇ ਕਾਰਨ ਹੋਇਆ ਹੁੰਦਾ, ਜਾਂ ਵਾਇਰਲ ਦੇ ਕਾਰਨ ਹੋਇਆ, ਜਾਂ ਬੈਕਟੀਰੀਆ ਦੇ ਕਾਰਨ ਹੋਇਆ ਹੁੰਦਾ। ਉਹ ਫਿਰ ਡਰੋਪਸ ਵਗੈਰਾ ਵੀ ਜਿਹੜੇ ਦੇਣੇ ਹੁੰਦੇ ਨਾ, ਉਹ ਡਾਕਟਰ ਨੇ ਸੂਟ ਕਰਦੇ ਕਿਹੜੇ ਆ। ਜੇ ਬੈਕਟੀਰੀਆ ਤਾਂ ਕੁਛ ਹੋਰ ਤਰ੍ਹਾਂ ਦੇ ਜਾਣੇ ਆ, ਵਾਇਰਲ ਵਾਸਤੇ ਕੁਝ ਹੋਰ ਤਰ੍ਹਾਂ ਦੇ ਜਾਣੇ ਆ, ਫੰਗਸ ਵਾਸਤੇ ਮੈਡੀਸਨ ਕੁਝ ਹੋਰ ਹੁੰਦੀਆਂ ਨੇ, ਅਲਰਜੀ ਵਾਸਤੇ ਕੁਝ ਹੋਰ ਹੁੰਦੀਆਂ ਨੇ। ਹਰ ਇੱਕ ਤਰ੍ਹਾਂ ਦਾ ਟਰੀਟਮੈਂਟ ਇੱਕੋ ਜਿਹਾ ਨਹੀਂ ਹੁੰਦਾ। ਇਹ ਨਹੀਂ ਵੀ ਇੱਕ ਡਰੋਪਸ ਕਿਸੇ ਨੂੰ ਪਾ ਲਿਆ ਅਤੇ ਦੂਜੀ ਵਾਰੀ ਆਪਾਂ ਕਹਾਂਗੇ ਉਹੀ ਡਰੋਪਸ ਲੈ ਕੇ ਫਿਰ ਪਾ ਲਓ, ਨਹੀਂ, ਉਹ ਵਾਰ ਵਾਰ ਤੁਹਾਡੇ ਕਾਰਨ ਕੁਛ ਹੋਰ ਵੀ ਹੋ ਸਕਦਾ, ਪਰਸਨ ਟੂ ਪਰਸਨ ਵੇਰੀ ਕਰਦਾ ਹੁੰਦਾ ਹੈ। ਜਿਵੇਂ ਕੋਈ ਅਗਰ ਸ਼ੂਗਰ ਵਗੈਰਾ ਦਾ ਰੋਗ ਹੈਗਾ ਕਿਸੇ ਨੂੰ ਤਾਂ ਉਹ ਵੀ ਨਾਲ ਮੈਨੇਜ ਕਰਨੀ ਪੈਂਦੀ ਹੈ, ਜਾਂ ਕੋਈ ਹੋਰ ਟਰੀਟਮੈਂਟ ਜਿਹੜਾ ਚੱਲ ਰਿਹਾ। ਇਸ ਕਰਕੇ ਦਵਾਈਆਂ ਜਿਹੜੀਆਂ ਨੇ ਉਹ ਹਮੇਸ਼ਾ ਡਾਕਟਰ ਦੀ ਸਲਾਹ ਨਾਲ ਹੀ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਇਮਿਊਨਿਟੀ ਨਾਲ ਸੰਬੰਧਿਤ ਜਿਹੜੇ ਕੰਜਕਟੀਵਾਈਟਸ ਹੁੰਦੇ ਨੇ, ਉਹਨਾਂ ਦੀਆਂ ਕੁਛ ਜਿਹੜੀਆਂ ਨੇ ਉਹ ਤੁਹਾਡੀਆਂ ਅੱਖਾਂ ਦੇ ਟਿਸ਼ੂਆਂ ਨੂੰ ਹੋਣ ਵਾਲੇ ਨੁਕਸਾਨ ਨੂੰ ਜਿਹੜੀਆਂ ਕਰਦੀਆਂ ਨੇ, ਤਾਂ ਕਈ ਵਾਰੀ ਇਮਿਊਨਿਟੀ ਨੂੰ ਵਧਾਉਣ ਵਾਸਤੇ ਵੀ ਨਾਲ ਕੁਝ ਦਵਾਈਆਂ ਜਾਂ ਖੁਰਾਕ ਵਗੈਰਾ ਜਿਹੜੀ ਹੈਗੀ ਹੈ ਉਹ ਦੱਸਣੀ ਪੈਂਦੀ ਹੈ। ਜਿਵੇਂ ਸ਼ੂਗਰ ਹੈ ਤਾਂ ਸ਼ੂਗਰ ਨੂੰ ਮੈਨੇਜ ਕਰਨਾ ਬੜਾ ਜ਼ਰੂਰੀ ਹੁੰਦਾ। ਹੋਰ ਵੀ ਇਹ ਇਹਦੇ ਨਾਲ ਜਿਹੜੀਆਂ ਕੋਈ ਐਲਰਜੀ ਵਗੈਰਾ ਹੁੰਦੀ ਹੈ, ਤਾਂ ਐਲਰਜੀ ਕਿਸ ਚੀਜ਼ ਤੋਂ ਹੋ ਰਹੀ ਹੈ ਉਹ ਵੀ ਆਈਡੈਂਟੀਫਾਈ ਕਰਕੇ ਕੋਸ਼ਿਸ਼ ਕਰਨਾ ਹੁੰਦਾ ਕਿ ਉਹਦੇ ਤੋਂ ਵੀ ਕਿ ਵਾਰ-ਵਾਰ ਐਲਰਜੀ ਨਾ ਹੋਵੇ, ਉਹ ਵੀ ਡਾਕਟਰ ਹੀ ਤੁਹਾਨੂੰ ਦੱਸ ਸਕਦਾ। ਜਾਂ ਕੋਈ ਜਲਣ ਨਾਲ ਸੰਬੰਧਿਤ ਜਿਹੜੀਆਂ ਮੰਨ ਲਓ ਕੋਈ ਸਪਰੇਅ ਵਗੈਰਾ ਪਈ ਹੈ, ਜਾਂ ਕੋਈ ਮੈਡੀਸਨ ਦਾ ਰਿਐਕਸ਼ਨ ਹੋਇਆ, ਜਾਂ ਕੋਈ ਪਰਫਿਊਮਸ ਵਗੈਰਾ, ਜਾਂ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਅਗਰ ਐਂਟਰ ਕੀਤੀ ਹੈ, ਤਾਂ ਉਹਦੀਆਂ ਵੀ ਕੁਝ ਜਿਹੜੀਆਂ ਦਵਾਈਆਂ ਨੇ ਉਹ ਫਿਰ ਅਲੱਗ ਹੁੰਦੀਆਂ ਨੇ, ਉਹ ਵੀ ਡਾਕਟਰ ਨੇ ਹੀ ਦੇਣੀਆਂ ਹੁੰਦੀਆਂ ਨੇ। ਇਸ ਕਰਕੇ ਟਰੀਟਮੈਂਟ ਜਿਹੜੀ ਆ ਵੈਸੇ ਤਾਂ ਕਿਸੇ ਵੀ ਬਿਮਾਰੀ ਦੀ ਹੋਵੇ ਤਾਂ ਡਾਕਟਰ ਦੀ ਸਲਾਹ ਨਾਲ ਹੀ ਲੈਣੀ ਚਾਹੀਦੀ ਹੈ। ਖਾਸ ਕਰ ਅੱਖਾਂ ਨਾਲ ਸੰਬੰਧਿਤ ਜਦੋਂ ਕੋਈ ਤੁਹਾਨੂੰ ਪ੍ਰੋਬਲਮ ਹੈਗੀ ਹੈ ਤਾਂ ਕੋਸ਼ਿਸ਼ ਕਰੋ ਕਿ ਦਵਾਈ ਕਦੇ ਵੀ ਡਾਕਟਰ ਦੀ ਸਲਾਹ ਤੋਂ ਬਗੈਰ ਨਾ ਲਈ ਜਾਵੇ, ਕਿਉਂਕਿ ਅੱਜ ਕੱਲ੍ਹ ਅੱਖਾਂ ਵਾਲੇ ਡਾਕਟਰ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਤੁਹਾਨੂੰ ਮਿਲ ਜਾਂਦੇ ਨੇ, ਪ੍ਰਾਈਵੇਟ ਵੀ ਮਿਲ ਜਾਂਦੇ ਨੇ, ਜਾਂ ਹੋਰ ਜਿੱਥੇ ਵੀ ਤੁਸੀਂ ਆਪਣੇ ਜਨਰਲ ਫਿਜੀਸ਼ੀਅਨ ਕੋਲ ਜਾਂਦੇ ਹੋ ਉਹ ਉੱਥੋਂ ਤੁਸੀਂ ਲੈ ਕੇ ਇਹਦਾ ਟਰੀਟਮੈਂਟ ਜਿਹੜਾ ਕਰਵਾ ਸਕਦੇ ਹੋ। ਆਪਣੇ ਹੱਥਾਂ ਪੈਰਾਂ ਨੂੰ ਸਾਫ਼ ਕਰਕੇ ਰੱਖੋ। ਅਗਰ ਖਰਾਬ ਕਿਸੇ ਦੀਆਂ ਅੱਖਾਂ ਹੋਈਆਂ, ਥੋੜ੍ਹਾ ਜਿਹਾ ਦੂਰ ਰਹੋ ਉਹਦੇ ਕੋਲੋਂ, ਉਹਦੇ ਨਾਲ ਕੋਈ ਆਪਣੀ ਨਿੱਜੀ ਚੀਜ਼ਾਂ ਸ਼ੇਅਰ ਨਾ ਕਰੋ, ਸਾਂਝੀਆਂ ਨਾ ਕਰੋ। ਚਾਹੇ ਕੋਈ ਬੱਚਾ ਵਾ, ਬਜ਼ੁਰਗ ਆ, ਉਹ ਬੈੱਡ ਸ਼ੀਟਸ ਵਗੈਰਾ, ਟਾਵਲ, ਰੁਮਾਲ ਜਾਂ ਹੋਰ ਉਹ ਥੋੜ੍ਹਾ ਅਲੱਗ ਰੱਖੋ ਕੁਝ ਦਿਨ ਵਾਸਤੇ, ਇਸ ਕਿਉਂਕਿ ਸੁਰੱਖਿਆ ਕਰਨੀ ਜਿਹੜੀ ਹੈ ਉਹ ਪ੍ਰੀਵੈਂਸ਼ਨ ਇੱਕ ਬਹੁਤ ਵਧੀਆ ਹੁੰਦੀ ਹੈ, ਕਿਉਂਕਿ ਵਾਰ-ਵਾਰ ਤੁਸੀਂ ਆਪਣੀਆਂ ਅੱਖਾਂ ਨੂੰ ਜਦੋਂ ਟੱਚ ਕਰਦੇ ਹੋ, ਉਹੀ ਜਾਂ ਕਿਸੇ ਨਾਲ ਹੱਥ ਲੱਗ ਜਾਂਦਾ, ਤੁਸੀਂ ਮੁੜ ਕੇ ਹੱਥ ਸ਼ੇਅਰ ਕਰ ਲੈਂਦੇ ਹੋ, ਉਹ ਸੈਕਿੰਡ ਪਰਸਨ ਜਿਹੜਾ ਵਾ ਉਹ ਹੱਥ ਆਪਣੀਆਂ ਅੱਖਾਂ ਨੂੰ ਲਗਾ ਲੈਂਦਾ, ਜਾਂ ਤੁਸੀਂ ਬੱਚੇ ਨੂੰ ਚੁੱਕ ਲੈਂਦੇ ਹੋ। ਮੰਨ ਲਓ ਕਿਸੇ ਦੀਆਂ ਅੱਖਾਂ ਖਰਾਬ ਹੋਈਆਂ, ਉਹਨਾਂ ਛੋਟੇ ਬੱਚੇ ਨੂੰ ਚੁੱਕ ਲਿਆ, ਛੋਟੇ ਬੱਚੇ ਨੇ ਤੁਹਾਡੀਆਂ ਅੱਖਾਂ ਨੂੰ ਹੱਥ ਲਾ ਲਿਆ, ਉਸ ਤੋਂ ਬਾਅਦ 'ਚ ਆਪਣੀਆਂ ਨੂੰ ਟੱਚ ਕਰ ਲਿਆ, ਤਾਂ ਉਹ ਬੱਚਿਆਂ ਦੀਆਂ ਅੱਖਾਂ ਵੀ ਖਰਾਬ ਹੋ ਜਾਂਦੀਆਂ ਨੇ। ਜਾਂ ਸਕੂਲ ਦੇ ਵਿੱਚ ਵੀ ਜਦੋਂ ਬੱਚੇ ਕਲਾਸ ਪੀਰੀਅਡ ਸ਼ੇਅਰ ਕਰਦੇ ਨੇ ਤਾਂ ਉਦੋਂ ਵੀ ਇੱਕ ਦੂਜੇ ਨੂੰ ਅੱਗੇ ਦੀ ਅੱਗੇ ਬ- ਜਿਹੜੀਆਂ ਨੇ ਉਹ ਬਿਮਾਰੀ ਇਹ ਫੈਲ ਜਾਂਦੀ ਹੈ, ਜਾਂ ਘਰਾਂ ਦੇ ਵਿੱਚੋਂ ਵੀ ਇੱਕ ਦੂਜੇ ਪਰਸਨ ਟੂ ਪਰਸਨ ਇਹ ਬਿਮਾਰੀ ਫੈਲ ਜਾਂਦੀ ਹੈ। ਉਹਨਾਂ ਦਿਨਾਂ ਦੇ ਵਿੱਚ ਥੋੜ੍ਹਾ ਜਿਹੜਾ ਵਾ ਉਹ ਆਈਸੋਲੇਸ਼ਨ ਜਿਹੜੀ ਹੈ, ਦੂਰੀ ਬਣਾ ਕੇ ਰੱਖੀ ਜਾਵੇ ਤਾਂ ਕਾਫੀ ਹੱਦ ਤੱਕ ਅਸੀਂ ਇਸ ਬਿਮਾਰੀ ਤੋਂ ਬਚ ਸਕਦੇ ਹਾਂ। ਔਰ ਇਹਦੇ ਨਾਲ ਜੋ ਵੀ ਦਵਾਈਆਂ ਤੁਹਾਨੂੰ ਡਾਕਟਰ ਤੁਹਾਡੇ ਦਿੰਦੇ ਨੇ, ਉਹਨਾਂ ਨੂੰ ਬੜੇ ਧਿਆਨ ਦੇ ਨਾਲ ਖਾਣਾ, ਵਰਤਣਾ ਜ਼ਰੂਰੀ ਹੈ। ਕੋਸ਼ਿਸ਼ ਕਰੋ ਕਿ ਇੱਕ ਦੂਜੇ ਦੀ ਦਵਾਈ ਨਾ ਖਾਓ। ਕਈ ਵਾਰੀ ਇੱਕ ਜਣੇ ਦੀਆਂ ਅੱਖਾਂ ਖਰਾਬ ਹੋਈਆਂ, ਉਹ ਮੈਡੀਸਨ ਲੈ ਕੇ ਆਇਆ ਅਤੇ ਦੂਜਾ ਜਿਹੜਾ ਫੈਮਿਲੀ ਦਾ ਮੈਂਬਰ ਆ ਉਹ ਵੀ ਕਈ ਵਾਰੀ ਯੂਜ਼ ਕਰ ਲੈਂਦਾ, ਉਹ ਵੀ ਕਈ ਵਾਰੀ ਗਲਤ ਹੋ ਜਾਂਦਾ। ਸੋ ਇਸ ਕਰਕੇ ਉਮੀਦ ਹੈ ਕਿ ਅੱਜ ਇਹ ਤੁਹਾਨੂੰ ਚੰਗਾ ਲੱਗੇਗਾ। ਅਗਰ ਠੀਕ ਲੱਗਦਾ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।